ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਸਾਬਕਾ ਕੇਂਦਰੀ ਮੰਤਰੀ ਅਤੇ ਹਿਮਾਚਲ ਪ੍ਰਦੇਸ਼ ਦੇ ਸਾਬਕਾ ਮੁੱਖ ਮੰਤਰੀ ਸ਼ਾਂਤਾ ਕੁਮਾਰ ਦੀ ਅਗਵਾਈ 'ਚ F C I ਦੀ ਪੁਨਰਗਠਨ ਸੰਬੰਧੀ ਰਿਪੋਰਟ ਨੇ ਸੂਬੇ 'ਚ ਸਿਆਸੀ ਤੇ ਸਮਾਜਿਕ ਉਥਲ-ਪੁਥਲ ਪੈਦਾ ਕਰ ਦਿੱਤੀ ਹੈ। ਖੇਤੀ ਮਾਹਿਰਾਂ ਦਾ ਮੰਨਣਾ ਹੈ ਕਿ ਇਸ ਰਿਪੋਰਟ ਨੂੰ ਲਾਗੂ ਕਰਨ ਦਾ ਮਕਸਦ ਪੰਜਾਬ ਅਤੇ ਹਰਿਆਣਾ ਵਿੱਚੋਂ ਕਣਕ ਤੇ ਝੋਨੇ ਦੀ ਖਰੀਦ ਤੋਂ ਹੱਥ ਪਿੱਛੇ ਖਿੱਚਣਾ ਹੈ।
ਸੋਚੀ ਸਮਝੀ ਰਣਨੀਤੀ ਇਹ ਹੈ ਕਿ ਬਈ ਕਿਸਾਨ ਨੂੰ ਜਿਹੜੀ ਇੱਕ ਮੰਡੀ ਹੁੰਦੀ ਹੈ, ਏ ਪੀ ਐਮ ਸੀ ਮੰਡੀ ਜਿਹਨੂੰ ਅਸੀਂ ਕਹਿੰਦੇ, ਰੈਗੂਲੇਟਿਡ ਮੰਡੀ ਜਿਹੜੀ ਮਾਰਕੀਟ ਹੈਗੀ ਹੈ, ਉਹਨੂੰ ਉਹ ਤੋਂ ਉਹਨੂੰ ਕਿਸਾਨ ਨੂੰ ਜਾਂ ਉਹਦੇ ਵਿੱਚੋਂ ਜਿਹੜੇ ਉਹਦੇ ਜਿੰਸ ਆਉਂਦੇ ਹੈ, ਜਿਹਦੇ ਵਿੱਚ ਫਰੂਟ ਐਂਡ ਵੈਜੀਟੇਬਲਸ ਨੂੰ ਤਾਂ ਹਟਾ ਦਿੱਤਾ ਗਿਆ ਹੈ। ਹੁਣ ਉਹਨਾਂ ਦੇ ਇਕਨੋਮਿਕ ਸਰਵੇ ਤੁਸੀਂ ਅਗਰ ਦੋ ਹਜ਼ਾਰ ਪੰਦਰਾਂ ਦੇਖਦੇ ਹੋ, ਇਕਨੋਮਿਕ ਸਰਵੇ 'ਚ ਸਾਫ਼ ਕਿਹਾ ਗਿਆ ਹੈ ਕਿ ਸਾਡਾ ਨੈਕਸਟ ਟਾਰਗੇਟ ਗੇਹੂੰ ਔਰ ਝੋਨਾ ਹੈ, ਪੈਡੀ ਔਰ ਵੀਟ ਨੂੰ ਉਹਦੇ ਵਿੱਚੋਂ ਕੱਢ ਲੈਣਾ। ਉਹਦੇ ਵਾਸਤੇ ਕੱਢਣ ਵਾਸਤੇ ਇੱਕੋ ਤਰੀਕਾ ਹੈਗਾ ਕਿ ਤੁਸੀਂ ਉਹਨੂੰ F C I ਤੋਂ ਪਹਿਲੇ ਬਾਹਰ ਕਰ ਦਿਓ। F C I ਤੋਂ ਅਗਰ ਬਾਹਰ ਕਰਤਾ, F C I ਤੁਸੀਂ ਵਿਡਰਾਅ ਕਰ ਲਿਆ। ਹੁਣ ਇਹ ਸਟੇਟ ਏਜੰਸੀਜ਼ ਦੀ ਗੱਲ ਕਰ ਰਹੇ ਆ ਪੰਜਾਬ ਔਰ ਹਰਿਆਣਾ ਵਿੱਚ, ਇਹ ਤਾਂ ਹਲੇ ਇਹਨਾਂ ਕੋਲ ਚਲੋ ਇਨਫਰਾਸਟ੍ਰਕਚਰ ਹੈ, ਪਰ ਇਹ ਵੀ ਮੈਨੂੰ ਲੱਗਦਾ ਕਿ ਆਸਤੇ ਆਸਤੇ ਵੀ ਵਿਡਰਾਅ ਹੋ ਜਾਏਗਾ। ਇੱਕ ਦੋ ਸਾਲ ਦੀ ਗੱਲ ਹੋਰ ਹੈ, ਇਹ ਵੀ ਪਿੱਛੇ ਹੱਥ ਖਿੱਚ ਲੈਣਗੀਆਂ ਔਰ F C I ਔਰ ਸਾਰੀ ਸਟੇਟ ਏਜੰਸੀ ਨਿਕਲ ਜਾਣਗੀਆਂ। ਦੂਸਰੇ ਅਸ਼ੋਰਡ ਪ੍ਰਾਈਸ ਮਿਲੇਗਾ ਔਰ ਕੰਜ਼ਿਊਮਰ ਨੂੰ ਵੀ ਪਤਾ ਕਿ ਸਾਡੇ ਦੇਸ਼ ਪੈਦਾਵਾਰ ਹੋ ਰਹੀ ਹੈ, ਸਾਨੂੰ ਬਾਹਰੋਂ ਇੰਪੋਰਟ ਨਹੀਂ ਕਰਨਾ ਪਏਗਾ। ਉਹਦਾ ਕਾਰਨ ਇਹ ਹੈ ਕਿ ਸਾਨੂੰ ਮੰਡੀਆਂ ਨੂੰ ਐਕਸਪੈਂਡ ਕਰਨਾ ਪਏਗਾ, ਨਾ ਕਿ ਮੰਡੀਆਂ ਨੂੰ ਖਤਮ ਕਰਨਾ ਪਏਗਾ, ਜੋ ਕਿ shanta kumar commitee ਨੇ ਰਿਕਮੈਂਡ ਕੀਤਾ ਹੈ। ਉਹ ਮੇਰਾ ਮੰਨਣਾ ਹੈ ਕਿ ਬਈ ਇਸ ਸਮੇਂ ਦੇਸ਼ ਵਿੱਚ ਅਗਰ ਸੀ ਐਸ ਪੀ ਦੀ ਆਪਣੀ ਰਿਪੋਰਟ ਕਹਿੰਦੀ ਹੈ ਕਿ ਪੰਜ ਕਿਲੋਮੀਟਰ, ਹਰ ਪੰਜ ਕਿਲੋਮੀਟਰ ਵਿੱਚ ਅਗਰ ਇੱਕ ਮੰਡੀ ਹੋਣੀ ਚਾਹੀਦੀ ਰੈਗੂਲੇਟਡ ਮੰਡੀ, ਤਾਂ ਸਾਡੇ ਦੇਸ਼ ਵਿੱਚ ਤਕਰੀਬਨ ਬਿਆਲੀ ਹਜ਼ਾਰ ਮੰਡੀਆਂ ਚਾਹੀਦੀਆਂ। ਇਸ ਟਾਈਮ ਸਾਡੇ ਦੇਸ਼ ਵਿੱਚ ਸਿਰਫ ਸੱਤ ਹਜ਼ਾਰ, ਸਾਢੇ ਸੱਤ ਹਜ਼ਾਰ ਦੇ ਵਿੱਚ ਮੰਡੀਆਂ ਹੈਗੀਆਂ। ਤਾਂ ਸੱਤ ਹਜ਼ਾਰ, ਸਾਢੇ ਸੱਤ ਹਜ਼ਾਰ ਵੀ ਖਤਮ ਕਰਨ ਦੀ ਗੱਲ ਹੋ ਰਹੀ ਹੈ, ਨਾ ਕਿ ਬਿਆਲੀ ਹਜ਼ਾਰ ਤੱਕ ਲੈ ਕੇ ਜਾਣ ਦੀ ਗੱਲ ਹੋ ਰਹੀ ਹੈ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.